ਗੁਰੂ ਨਾਨਕ ਪਾਤਸ਼ਾਹ ਜੀ ਇੱਕ ਸੁੱਕੇ ਪਿੱਪਲ ਦੇ ਹੇਠਾਂ ਜਦ ਆਸਣ ਲਗਾ ਕੇ ਬੈਠਦੇ ਹਨ ਤਾਂ ਉਸ ਦੇ ਨਜ਼ਦੀਕ ਹੀ ਜੋਗੀਆਂ ਦੀਆਂ ਝੋਪੜੀਆਂ ਸਨ। ਮਰਦਾਨਾ ਇੱਕ ਦਿਨ ਉਹਨਾਂ ਕੋਲੋਂ ਅੱਗ ਲੈਣ ਵਾਸਤੇ ਗਿਆ ਤਾਂ ਉਹਨਾਂ ਅੱਗ ਦੇਣ ਤੋਂ ਨਾਂਹ ਕਰ ਦਿੱਤੀ। ਪਰ ਰਾਤ ਨੂੰ ਜਦ ਉਹਨਾਂ ਨੂੰ ਪਤਾ ਲੱਗਾ ਕਿ ਪਿੱਪਲ ਦੇ ਹੇਠ ਧੂਣੀ ਲੱਗ ਗਈ ਹੈ, ਚਾਹੇ ਅਸਾਂ ਅੱਗ ਨਹੀਂ ਸੀ ਦਿੱਤੀ। ਹੁਣ ਰੋਜ਼ ਦੇ ਕੀਰਤਨ ਨੇ ਦੱਸ ਦਿੱਤਾ ਸੀ, ਇਲਾਹੀ ਸੰਗੀਤ ਇੱਥੇ ਹੁੰਦਾ ਰਹਿੰਦਾ ਹੈ। ਇਹ ਵੀ ਦਿਸਣ ਲੱਗ ਪਿਆ ਸੀ ਕਿ ਸੁੱਕੇ ਪਿੱਪਲ ਨੂੰ ਕਰੂੰਬਲੀਆਂ ਫੁੱਟ ਪਈਆਂ ਹਨ ਤੇ ਹਰਾ ਹੋ ਰਿਹਾ ਹੈ। ਤਾਂ ਜੋਗੀ ਹੈਰਾਨ ਹੋਏ। ਪਹਿਲਾਂ ਤਾਂ ਖੁਣਸੇ ਸਨ ਕਿ ਇਹ ਕੌਣ ਸਾਧ ਆ ਗਿਆ ਹੈ ਜੋ ਕੰਨ ਪਾਟਾ ਨਹੀਂ ਤੇ ਜਾਪਦਾ ਹੈ ਸਾਧੂ। ਸੋ ਧੂਣੀ ਨਾ ਲੱਗਣ ਦੇ ਕੇ ਹੀ ਸਮਝਦੇ ਸਨ ਕਿ ਭਜਾ ਦਿਆਂਗੇ। ਸਗੋਂ ਇਸ ਥਾਂ ਤੇ ਲਿਖਿਆ ਹੈ ਕਿ ਜੋਗੀ ਧੂਣੀ ਖੋਹ ਕੇ ਲੈ ਗਏ ਸਨ। ਪਰ ਹੁਣ ਜਦ ਪਿੱਪਲ ਹਰਾ ਹੁੰਦਾ ਤੱਕਿਆ ਤਾਂ ਘਬਰਾਏ ਕਿ ਇਹ ਤਾਂ ਕੋਈ ਕਲਾਵਾਨ ਪੁਰਸ਼ ਹੈ, ਜਿਸ ਦੇ ਬੈਠਣ ਨਾਲ ਸੁੱਕਾ ਬੂਟਾ ਹਰਿਆ ਹੋਇਆ ਹੈ। ਹੈਰਾਨ ਸਨ ਕਿ ਜੋਗੀ ਨਹੀਂ ਹੈ, ਫਿਰ ਕਰਾਮਾਤੀ ਹੈ, ਇਸ ਨੂੰ ਕਿਵੇਂ ਆਪਣੇ ਮਾਰਗ ਵਿੱਚ ਲੈ ਆਈਏ, ਸੋ ਇਸ ਦੇ ਕੀਤੇ ਤਪ ਦਾ ਸਾਨੂੰ ਲਾਭ ਪੁੱਜੇ। ਇਹ ਵਿਚਾਰ ਕੇ ਗੁਰੂ ਜੀ ਪਾਸ ਆ ਬੈਠੇ ਤੇ ਪਹਿਲੀ ਗੱਲ ਇਹ ਛੇੜੀ ਕਿ ਹੇ ਬਾਲਕੇ, ਤੁਸੀਂ ਕਿਸ ਦਾ ਚੇਲੇ ਹੋ? ਦੀਖਿਆ ਕਿਸ ਦੀ ਲਈ ਹੈ? ਕਿਸ ਸਰਾਫ ਦੇ ਕੰਡੇ ਚੜ੍ਹਿਆ ਹੈ? ਕਿਸ ਕਸਵੱਟੀ ਪੂਰਾ ਉਤਰੇ ਹੋ? ਤਾਂ ਗੁਰੂ ਨਾਨਕ ਸਾਹਿਬ ਜੀ ਉੱਤਰ ਦਿੱਤਾ, ਮੇਰਾ ਮਨ ਹੀ ਤੋਲਣ ਲਈ ਤੱਕੜੀ ਹੈ, ਮੇਰਾ ਚਿੱਤ ਹੀ ਵੱਟਾ ਹੈ। ਵਾਹਿਗੁਰੂ ਦੀ ਸੇਵਾ ਸਰਾਫ ਹੈ। ਤੋਲਣਹਾਰ ਪਰਖਣਹਾਰ ਹਿਰਦੇ ਵਿੱਚ ਉਸ ਮਾਲਕ ਨੂੰ ਤੋਲਦਾ ਹਾਂ। ਇਸੇ ਅਭਿਆਸ ਵਿੱਚ ਚਿੱਤ ਰਹਿੰਦਾ ਹੈ। ਮੇਰਾ ਗੁਰੂ ਉਹ ਆਪ ਹੈ, ਕਿਉਂਕਿ ਮੈਂ ਤੋਲਣਹਾਰ, ਕੰਡਾ, ਵੱਟੇ ਅਤੇ ਤੱਕੜੀ ਉਸ ਨੂੰ ਸਿਵਾਤਾ ਹਾਂ। ਮਨ ਤਾਂ ਜੀਵ ਦਾ ਅੰਨ੍ਹਾ ਹੈ, ਰੁੱਖ ਇਸ ਦਾ ਨੀਵਾਂ ਹੈ ਤੇ ਆਪਣੇ ਆਪ ਵਿੱਚ ਟਿਕਦਾ ਨਹੀਂ, ਪਰਦੇਸੀਆਂ ਵਾਂਗ ਭਟਕਦਾ ਹੈ, ਸੰਕਲਪ ਵਿਕਲਪ ਵਿੱਚ ਹੈ। ਸੋ ਤੁਸੀਂ ਦੱਸੋ ਕਿ ਕੋਈ ਹੋਰ ਰਸਤਾ ਹੈ ਚਿੱਤ ਨੂੰ ਟਿਕਾਉਣ ਦਾ, ਸਿਵਾ ਇਸ ਦੇ ਕਿ ਉਸੇ ਵਿੱਚ ਸਦਾ ਲਿਵ ਲੱਗੀ ਰਹੇ? ਇਹੋ ਮਾਰਗ ਹੈ, ਇਹੋ ਰਸਤਾ ਹੈ। ਗੁਰੂ ਜੀ ਨੇ ਇਸ ਵਿੱਚ ਭਾਵ ਇਹ ਦੱਸਿਆ ਕਿ ਮੇਰਾ ਗੁਰੂ ਅਕਾਲ ਪੁਰਖ ਹੈ ਤੇ ਮੇਰਾ ਮਨ ਸਾਧਕ ਤੇ ਜਗਿਆਸੂ ਹੈ। ਤਦ ਸਿੱਧਾਂ ਆਖਿਆ, ਇਹ ਗੱਲ ਤਾਂ ਸਮਝੀ, ਇਹ ਤਾਂ ਤੂੰ ਪ੍ਰਾਪਤ ਹੋ ਚੁੱਕਿਆਂ ਦੀ ਅਵਸਥਾ ਆਖੀ ਹੈ। ਤੂੰ ਸਾਧਕੀ ਤੇ ਤਪੀ ਜਾਪਦਾ ਹੈ, ਪਰ ਤੂੰ ਅਜੇ ਖੁੱਲ੍ਹਾ ਜਾਪਦਾ ਹੈ। ਤੂੰ ਜੋਗ ਦਾ ਭੇਖ ਲੈ ਕੇ ਦੀਖਿਆ ਪਾਓ। ਜੋਗ ਸਭ ਤੋਂ ਉੱਤਮ ਮਾਰਗ ਹੈ। ਜੋਗੀ ਬਣ, ਦਰਸ਼ਨ ਲੈ, ਮੁੰਦਰਾਂ ਪਹਿਨ ਕੇ ਕਿਸੇ ਦਾ ਹੋ ਕੇ ਰਹਿ। ਐਵੇਂ ਰਹਿਣਾ ਠੀਕ ਨਹੀਂ ਹੈ। ਤਦੋਂ ਗੁਰੂ ਨਾਨਕ ਸਾਹਿਬ ਜੀ ਨੇ ਉੱਤਰ ਦਿੱਤਾ, ਚਿੰਨ੍ਹਾਂ ਦੇ ਧਾਰਨ ਨਾਲ ਜੋਗੀ ਨਹੀਂ ਬਣ ਸਕੀਦਾ। ਗੋਦੜੀ, ਡੰਡਾ, ਪਸਮ, ਮੁੰਦਰਾਂ, ਸਿਰ ਦਾ ਮੁੰਡਨ, ਸਿੰਗੀ ਵਜਾਉਣੀ, ਇਹਨਾਂ ਦੇ ਧਾਰਨ ਕਰਨ ਦਾ ਨਾਮ ਯੋਗ ਨਹੀਂ ਹੈ। ਯੋਗ ਗੱਲਾਂ ਨਾਲ ਨਹੀਂ ਹੋ ਸਕਦਾ। ਫਿਰ ਮਾੜਿਆਂ ਤੇ ਮਸਾਣਾਂ ਵਿੱਚ ਬੈਠ ਕੇ ਯੋਗ ਪ੍ਰਾਪਤੀ ਨਹੀਂ ਹੋ ਸਕਦੀ। ਨਾ ਦੇਸਾਂ ਪਰਦੇਸਾਂ ਵਿੱਚ ਘੁੰਮਣਾ, ਤੀਰਥ ਨਹਾਉਣਾ ਯੋਗ ਹੈ। ਨਾ ਸਰੀਰ ਅਕੜਾ ਕੇ, ਅੱਖਾਂ ਮੀਟ ਕੇ ਜਾਂ ਕਿਸੇ ਸ਼ੈ ਤੇ ਨਜ਼ਰ ਜਮਾ ਕੇ ਬਹਿ ਜਾਣਾ ਨਾਮ ਯੋਗ ਹੈ, ਜਿਸ ਨੂੰ ਤਾੜੀ ਕਹਿੰਦੇ ਹੋ। ਜੋਗੀ: ਫਿਰ ਯੋਗ ਕਿਸ ਦਾ ਨਾਮ ਹੈ? ਗੁਰੂ ਨਾਨਕ ਸਾਹਿਬ ਜੀ: ਪਹਿਲਾਂ ਸਤਿਗੁਰ ਮਿਲੇ, ਫਿਰ ਸ਼ੱਕ ਸ਼ੁਬੇ ਦੂਰ ਹੋਣ। ਮਨ ਧਾਮਦੇ ਨੂੰ ਬੰਨ੍ਹ ਬੰਨ੍ਹ ਰੱਖੀਏ ਤੇ ਮਨ ਦੇ ਵਿੱਚ ਹੀ ਮਨ ਨਾਲ ਪਰਚਾ ਲਈਏ ਕਿ ਮਨ ਨਾਮ ਜਪੇ। ਅਰਥਾਤ ਨਾਮ ਜਪਦਿਆਂ ਜੇ ਮਨ ਭੱਜੇ ਤਾਂ ਮਨ ਹੀ ਹੋਵੇ ਰੋਕਣ ਵਾਲਾ, ਜੇ ਮਨ ਟਿਕੇ ਤਾਂ ਮਨ ਹੀ ਹੋਵੇ ਭਤੀਜ ਕੇ ਸੁਖੀ ਹੋਣ ਵਾਲਾ। ਫਿਰ ਅੰਮ੍ਰਿਤ ਚੋਂਦਾ ਹੈ। ਉਹ ਇਸ ਤਰ੍ਹਾਂ ਕਿ ਸਹਿਜ ਦੀ ਸਮਾਧੀ ਲੱਗ ਜਾਂਦੀ ਹੈ, ਜੋ ਰਸ ਰੂਪ ਹੁੰਦੀ ਹੈ। ਹਠ ਦੀ ਸਮਾਧੀ ਨਹੀਂ, ਪਰ ਸਹਿਜ ਦੀ ਸਮਾਧੀ। ਅਰਥਾਤ ਉੱਠਦੇ ਬਹਿੰਦੇ ਤੁਰਦੇ ਫਿਰਦੇ ਗ੍ਰਿਹਸਤ ਦੇ ਵਿੱਚ ਹੀ ਮਨ ਸੁੱਤੇ ਸਿੱਧ ਸਾਈਂ ਵਿੱਚ ਲਿਵ ਲਾਈ ਰੱਖੇ ਤੇ ਆਤਮ ਖੇੜੇ ਵਿੱਚ ਰਹੇ। ਜੋ ਸਿੱਧੀ ਵਿੱਚ ਫੂਕ ਨਾਲ ਵਜਾ ਕੇ ਸ਼ਬਦ ਕੱਢਦੇ ਹੋ, ਉਹ ਸ਼ਬਦ ਨਹੀਂ ਹੈ, ਪਰ ਸ਼ਬਦ ਹੋਵੇ ਜੋ ਵਜਾਉਣ ਤੋਂ ਬਿਨਾਂ ਵੱਜੇ ਤੇ ਜਿਸ ਦਾ ਫਲ ਹੋਵੇ ਨਿਰਭੈ ਪਦ ਦੀ ਪ੍ਰਾਪਤੀ। ਇਸ ਤਰ੍ਹਾਂ ਦਾ ਯੋਗ ਪਾ ਕੇ ਫਿਰ ਬਨਾਂ ਪਹਾੜਾਂ ਵਿੱਚ ਨਾ ਲੁਕ ਬਹੀਏ, ਪਰ ਮਾਇਆ ਜੋ ਸੁਰਮੇ ਵਾਂਗੂ ਕਾਲੀ ਤੇ ਕਾਲੀਆਂ ਕਰਨ ਵਾਲੀ ਹੈ, ਉਸ ਦੇ ਵਿੱਚ ਵਸੀਏ। ਐਸੀ ਜੁਗਤ ਪ੍ਰਾਪਤ ਕਰੀਏ ਕਿ ਵਿੱਚ ਵਸਦਿਆਂ ਨਿਰੰਜਣ ਰਹੀਏ, ਅਰਥਾਤ ਮਾਇਆ ਆਪਣੀ ਕਾਲਕ ਨਾ ਲਾ ਸਕੇ। ਇਹ ਜੀਵਨ ਜਿਉਂਦਿਆਂ ਮਰ ਰਹਿਣ ਦਾ ਜੀਵਨ ਹੈ। ਅਰਥਾਤ ਜੋ ਮਨ ਮਾਇਆ ਦੇ ਮੋਹ ਵਿੱਚ ਜਿਉਂਦਾ ਹੈ, ਉਹ ਮਾਇਆ ਵਿੱਚ ਵਸਦਾ ਮਾਇਆ ਦੇ ਮੋਹ ਤੋਂ ਅਤੀਤ ਕਰਤਾਰ ਦੇ ਨਾਲ ਲਿਵ ਲੱਗੀ ਤੇ ਜੀਵਨ ਵਿੱਚ ਜੀਵੇ। ਬਨਾਂ ਵਿੱਚ ਭੱਜ ਕੇ ਮਾਇਆ ਤੋਂ ਬਚੀਏ, ਵਿੱਚ ਰਹਿ ਕੇ ਮਾਇਆ ਦੇ ਅਸਰ ਤੋਂ ਗਰੌਟ ਨਾ ਖਾਈਏ। ਇਹ ਜੀਵਨ ਮਰਨਾ ਹੈ। ਜਾਪਦਾ ਹੈ ਕਿ ਸਿੱਧ ਸਮਝ ਗਏ ਕਿ ਗੁਰੂ ਜੀ ਗੱਲ ਪੂਰੀ ਪਤੇ ਦੀ ਕਰਦੇ ਹਨ ਤੇ ਇਹਨਾਂ ਨੇ ਕੋਈ ਨਵੀਂ ਉੱਚੀ ਗੱਲ ਚਲਾਈ ਹੈ। ਇਹਨਾਂ ਨੇ ਬਹਿਸ ਨਾਲ ਨਹੀਂ ਸਾਡੇ ਰਾਹੇ ਤੁਰਨਾ, ਇਹਨਾਂ ਨੂੰ ਕਿਸੇ ਹੋਰ ਤਰ੍ਹਾਂ ਕਾਬੂ ਕਰੀਏ। ਤਾਂ ਰਾਤ ਨੂੰ ਜਦ ਜੋਗੀਆਂ ਵਿੱਚ ਪਿਆਲੇ ਦੇ ਦੌਰ ਚੱਲਣ ਦਾ ਵਕਤ ਆਇਆ ਤਾਂ ਗੁਰੂ ਜੀ ਨੂੰ ਸੱਦ ਘੱਲਿਆ ਤੇ ਭੰਗਰ ਨਾਥ ਨੇ ਆਪ ਪਿਆਲਾ ਭਰ ਕੇ ਗੁਰੂ ਜੀ ਦੇ ਅੱਗੇ ਕੀਤਾ। ਤਦ ਸਤਿਗੁਰਾਂ ਨੇ ਪੁੱਛਿਆ, ਭੰਗਰ ਨਾਥ, ਇਹ ਕੀ ਹੈ ਤੇ ਇਸ ਦੇ ਪੀਣ ਦਾ ਕੀ ਫਲ ਹੈ? ਜੋਗੀ: ਇਹ ਪਿਆਲਾ ਹੈ ਰਸ ਦਾ। ਇਸ ਦੇ ਪੀਣੇ ਨਾਲ ਸਮਾਧੀ ਲੱਗਦੀ ਹੈ। ਫਿਰ ਮਸਤੀ ਵਿੱਚ ਅੰਮ੍ਰਿਤ ਧਾਰ ਚੋਂਦੀ ਹੈ ਤੇ ਅਨਾਹਤ ਸ਼ਬਦਾਂ ਵੱਜਦਾ ਹੈ ਤੇ ਉਸ ਦੀ ਮਸਤੀ ਵਿੱਚ ਦਰਸ਼ਨ ਹੁੰਦਾ ਹੈ। ਗੁਰੂ ਜੀ: ਜੋਗੀ ਜੀ, ਇਹ ਜੋ ਤੁਸਾਂ ਰਸ ਬਣਾਇਆ ਹੈ, ਇਹ ਤਾਂ ਔਸ਼ਧੀਆਂ ਦਾ ਰਸ ਹੈ ਤੇ ਨਸ਼ਾ ਦਿੰਦਾ ਹੈ ਤੇ ਮੱਤ ਮਾਰਦਾ ਹੈ। ਫਿਰ ਉਹ ਨਸ਼ਾ ਚੜ੍ਹ ਕੇ ਬੌਰਿਆਂ ਕਰਕੇ ਉਤਰ ਜਾਂਦਾ ਹੈ ਤੇ ਮਗਰੋਂ ਟੋਟ ਪੈਂਦੀ ਹੈ। ਇਸ ਦੀ ਮਸਤੀ ਵਿੱਚ ਜੋ ਸ਼ਬਦ ਹੁੰਦਾ ਹੈ, ਉਹ ਦਿਮਾਗ ਦੀ ਖੁਸ਼ਕੀ ਹੈ। ਜੋ ਨਸ਼ੇ ਵਿੱਚ ਦਰਸ਼ਨ ਹੋਣਗੇ ਸੋ ਭ੍ਰਾਂਤੀ।
ਆਪਣੇ ਹੀ ਸੋਚੇ ਸਮਝੇ ਦੇਖੇ ਹੋਏ ਸਮਾਨ ਰੂਪੀ ਧਾਰੀ ਹੁੰਦੇ ਹਨ। ਜਿੱਥੇ ਹੋਸ਼ ਮਾਰੀ ਜਾਏ, ਉੱਥੇ ਸ਼ਬਦ ਗਿਆਨ ਤੇ ਦਰਸ਼ਨ ਕਿੱਥੇ? ਉੱਥੇ ਤਾਂ ਤਮੋਗੁਣੀ ਹੋਵੇਗੀ। ਹੇ ਭੰਗਰਨਾਥ, ਅਸਾਂ ਨੇ ਜੇ ਸੁਰਾ ਬਣਾਈ ਹੈ, ਸੋ ਸੁਣੋ। ਧਿਆਨ ਦੀ ਔਖਧੀ ਪਾਈ ਹੈ ਤੇ ਕਰਨੀ ਦੀ ਕੱਸ ਪਾਈ ਹੈ। ਪ੍ਰੇਮ ਦਾ ਪੋਚਾ ਤੇ ਗਿਆਨ ਦੀ ਅੱਗ ਬਾਲੀ ਹੈ। ਭਾਉ ਦਾ ਭਾਂਡਾ ਹੈ, ਸੁਰਤ ਦੀ ਨਾਲ ਹੈ, ਇਉਂ ਤਾਂ ਚੁਆਈ ਹੈ ਇਹ ਸੁਰਾ। ਫੇਰ ਚੁਆ ਕੇ ਅਸਾਂ ਇਹ ਸਹਿਜ ਦੇ ਪਿਆਲੇ ਪਾ ਕੇ ਪੀਤੀ ਹੈ। ਇਸ ਦਾ ਫਲ ਇਹ ਹੈ ਕਿ ਅੱਠ ਪਹਿਰ ਨਸ਼ਾ ਚੜ੍ਹਿਆ ਰਹਿੰਦਾ ਹੈ। ਉਸ ਨਸ਼ੇ ਦਾ ਰੂਪ ਕੀ ਹੈ? ਹਰ ਜਾਏ ਹਰ ਰੰਗੇ ਕਰਤਾਰ ਪਿਆ ਦਿਸਦਾ ਹੈ। ਆਪਣੀ ਹੋਂਦ ਤੋਂ ਆਪਣੇ ਆਨੰਦ ਵਿੱਚ ਸੁਗੰਧੀ ਵਾਂਗੂੰ ਵਿਆਪਕ ਤੇ ਸੂਖਮ ਪਰ ਪ੍ਰਤੀਤ ਦੇਣਹਾਰ ਹੈ। ਇਹ ਦਰਸ਼ਨ ਨਾ ਹੱਦ ਵਾਲਾ ਆਨੰਦ ਦੇ ਰਿਹਾ ਹੈ। ਸਾਡੀ ਇਹੋ ਰੌ ਸਦਾ ਲਿਵ ਹੈ, ਸਾਡੀ ਸੁਰਾ ਹੈ। ਇਸ ਵੇਲੇ ਜੋ ਗੱਲ ਬਾਤ ਛਿੜੀ ਸੀ, ਲੰਮੇਰੀ ਹੋ ਗਈ, ਜਿਸ ਵਿੱਚ ਗੁਰੂ ਜੀ ਨੇ ਉਹਨਾਂ ਦਾ ਪਿਆਲਾ ਪੀਣਾ ਤਾਂ ਨਾ ਮੰਨਿਆ ਤੇ ਨਾ ਉਹ ਉਕਤ ਜੁਗਤ ਨਾਲ ਗੁਰੂ ਜੀ ਨੂੰ ਮਨਾ ਸਕੇ। ਹੋਰ ਵਿਸ਼ਿਆਂ ਤੇ ਵੀ ਵਾਰਤਾਲਾਪ ਵਿੱਚ ਉਹ ਜਿੱਤ ਨਾ ਪਾ ਸਕੇ। ਤਦ ਉਹਨਾਂ ਨੂੰ ਖਿਝ ਚੜ੍ਹ ਗਈ। ਹਾਰ ਦਾ ਫਲ ਖਿਝ ਪ੍ਰਸਿੱਧ ਹੈ। ਪਹਿਲੇ ਤਾਂ ਉਹਨਾਂ ਨੂੰ ਡਰਾ ਧਮਕਾ ਕੇ ਬਦਸਲੂਕੀ ਕਰਕੇ ਭਜਾ ਨਾ ਸਕੇ। ਦੂਜੇ ਉਹਨਾਂ ਨੂੰ ਸ਼ਰਾਬ ਪਿਲਾ ਕੇ ਮਸਤ ਕਰਕੇ ਆਪਣੇ ਨਾਲ ਨਾ ਰਲਾ ਸਕੇ। ਤੀਜੇ ਬਹਿਸ ਵਿੱਚ ਹਰਾ ਨਾ ਸਕੇ। ਹੁਣ ਚੌਥੀ ਖੇਡ ਉਹਨਾਂ ਦੇ ਇਹ ਰਚਾਈ ਕਿ ਜੋ ਨਾਟਕਾਂ ਚੇਟਕਾਂ ਵਿੱਚ ਉਹ ਆਪ ਨੂੰ ਤਕੜੇ ਸਮਝਦੇ ਸੀ, ਉਹਨਾਂ ਵਿੱਚ ਗੁਰੂ ਜੀ ਨੂੰ ਸ਼ਕਤੀਹੀਣ ਸਾਬਤ ਕਰਨ। ਗੁਰੂ ਜੀ ਸਿੱਧੀਆਂ ਤੇ ਕਰਾਮਾਤਾਂ ਤੋਂ ਮੁਕਤੀ ਮਾਰਗ ਵਿੱਚ ਸੁਖਦਾਈ ਨਹੀਂ, ਸਗੋਂ ਬੰਧਨ ਦੱਸਦੇ ਕਰਦੇ ਸੀ। ਸਤਨਾਮ ਵਿੱਚ ਸਹਿਜ ਸਮਾਧੀ ਲੱਗੀ ਰਹਿਣ ਨੂੰ ਆਪ ਅਸਲ ਕਰਾਮਾਤ ਦੱਸਦੇ ਸੀ। ਆਪ ਧੁਰੋਂ ਅਵਤਾਰ ਹੋ ਕੇ ਆਏ ਸਨ। ਸਦਾ ਅਕਾਲ ਪੁਰਖ ਦੀ ਲਿਵ ਵਿੱਚ ਵਸਦੇ ਸੀ। ਤਾਕਤਾਂ ਆਪ ਅੱਗੇ ਮੌਜੂਦ ਸਨ, ਜਿਨ੍ਹਾਂ ਨੂੰ ਵਰਤਦੇ ਨਹੀਂ ਸਨ। ਜੇ ਕਦੀ ਕੋਈ ਆਤਮ ਸ਼ਕਤੀ ਵਰਤੀ ਹੈ ਤਾਂ ਉਪਕਾਰ ਹਿੱਤ ਜਾਂ ਕਿਸੇ ਦੇ ਮਨ ਨੂੰ ਹਠ ਜਿੱਦ ਤੋਂ ਕੱਢਣ ਹਿੱਤ ਜਾਂ ਜੋਗੀਆਂ ਆਦਿਕਾਂ ਨੂੰ ਉਹਨਾਂ ਦੀਆਂ ਸਿੱਧੀਆਂ ਦੀ ਤੁੱਛਤਾ ਦੱਸਣ ਨਿਮਿਤ। ਇਕਾਗਰ ਮਨ ਤਾਕਤਵਰ ਹੁੰਦਾ ਹੈ ਤੇ ਇੱਥੇ ਤਾਂ ਸਾਈਂ ਨਾਲ ਸਦਾ ਜੁੜੇ ਸਨ ਵਾਲੇ ਧੁਰੋਂ ਆਏ ਦਾਤਾ ਜੀ ਸਨ। ਤਾਕਤਾਂ ਸ਼ਕਤੀਆਂ ਦਾ ਜ਼ੋਰ ਸਿੱਧ ਲਾਉਣ। ਤਵਾਰੀਖ ਖਾਲਸਾ ਵਿੱਚ ਲਿਖਿਆ ਹੈ ਕਿ ਸਿੱਧਾਂ ਆਪਣੀਆਂ ਗੋਦੜੀਆਂ ਤੇ ਮ੍ਰਿਗਸ਼ਾਲਾ ਆਦਿ ਮਾਨਵ ਸ਼ਕਤੀ ਨਾਲ ਹਵਾ ਵਿੱਚ ਉਡਾਈਆਂ ਤਾਂ ਮਰਦਾਨੇ ਆਖਿਆ, ਮਹਾਰਾਜ, ਇਹਨਾਂ ਨੂੰ ਸਿੱਧਾ ਕਰੋ ਤੇ ਇਹਨਾਂ ਦਾ ਮਨ ਤੋੜੋ, ਨਹੀਂ ਤਾਂ ਮੈਨੂੰ ਸ਼ਰਮ ਆਈ। ਤਾਂ ਗੁਰੂ ਜੀ ਖੜਾਮ ਉੱਡੀ ਤੇ ਜੋਗੀਆਂ ਦੇ ਸਮਾਨ ਅੱਗੇ ਭੱਜੇ ਫਿਰਨ।
ਜਦ ਸਿੱਧਾਂ ਹਾਰ ਮੰਨੀ ਤਾਂ ਖੜਾਂ ਵੀ ਹੇਠ ਉਤਰ ਆਈ। ਸ੍ਰੀ ਗੁਰੂ ਨਾਨਕ ਜੀ ਪ੍ਰਕਾਸ਼ ਵਿੱਚ ਲਿਖਿਆ ਹੈ ਕਿ ਰਾਤ ਨੂੰ ਜਦ ਗੁਰੂ ਜੀ ਧੂਣੀ ਦਾ ਸਮਾਨ ਜੋਗੀਆਂ ਨੇ ਭਾਈ ਬਾਲੇ ਦੇ ਖੋਹ ਖੜਿਆ ਤਾਂ ਗੁਰੂ ਜੀ ਦੇ ਹਜ਼ੂਰ ਚਾਰ ਮੇਂਗਣਾਂ ਤੋਂ ਅਖੁੱਟ ਧੂਣੀ ਲੱਗ ਗਈ। ਜਦ ਸਿੱਧਾਂ ਨੇ ਡਿੱਠਾ ਕਿ ਗੁਰੂ ਜੀ ਦੇ ਸਾਹਮਣੇ ਬੜੀ ਧੂਣੀ ਲੱਗੀ ਹੈ ਤਾਂ ਉਹਨਾਂ ਨੇ ਮਾਇਆ ਦੀ ਹਨੇਰੀ ਚਲਾਈ, ਪਰ ਅਸਰ ਉਲਟਾ ਪੈ ਗਿਆ ਕਿ ਸਿੱਧਾਂ ਦੀਆਂ ਆਪਣੀਆਂ ਧੂਣੀਆਂ ਤਾਂ ਉਸ ਹਵਾ ਅੱਗੇ ਉੱਡ ਬੁਝ ਗਈਆਂ, ਪਰ ਗੁਰੂ ਜੀ ਦੀ ਧੂਣੀ ਲੱਗੀ ਰਹੀ। ਸਵੇਰੇ ਪਾਲੇ ਦੇ ਮਾਰੇ ਸਿੱਧ ਅੱਗੇ ਲੱਗੇ ਭੱਜਣ, ਸ਼ਕਤੀ ਵੀ ਲਾਈ, ਪਰ ਅੱਗ ਨਾ ਬਲੀ। ਅੰਤ ਹਾਰ ਕੇ ਭਰਥਰੀ ਨੂੰ ਘੱਲਿਆ ਤੇ ਗੁਰੂ ਜੀ ਤੋਂ ਅੱਗ ਲਿਆ ਕੇ ਗੁਰੂ ਜੀ ਨੇ ਆਖਿਆ, "ਹੇ ਭਰਥਰੀ ਜੋਗੀ, ਗੋਰਖ ਦੀ ਖੜਾਂ ਤੇ ਮੁੰਦਰਾਂ ਲਿਆ, ਤਾਂ ਉਸ ਦੇ ਬਦਲੇ ਅੱਗ ਦਿਆਂਗੇ।" ਸੋ ਲੋੜ ਦੇ ਮਾਰੇ ਇਹਨਾਂ ਦੋਹਾਂ ਦੇ ਬਦਲੇ ਭਰਥਰੀ ਅੱਗ ਲੈ ਗਿਆ। ਇਸ ਤਰ੍ਹਾਂ ਕਰਨ ਨਾਲ ਲਿਖਿਆ ਹੈ ਕਿ ਗੋਰਖ ਦੀ ਸ਼ਕਤੀ ਤੁਰ ਗਈ। ਸ਼ਰਮ ਦੇ ਮਾਰਿਆਂ ਚਿੱਤ ਬ੍ਰਿਤੀ ਸੰਯਮ ਵਿੱਚੋਂ ਜਾਣੋ ਰਹਿ ਗਈ। ਗੋਰਖ ਨੂੰ ਉਦਾਸ ਦੇਖ ਕੇ ਭੰਗਰਨਾਥ ਗੁੱਸੇ ਨਾਲ ਭਰ ਕੇ ਗੁਰੂ ਜੀ ਪਾਸ ਆਇਆ ਤੇ ਭੁੰਬਾ ਅੱਗੇ ਧਰਿਆ ਕਿ ਦੁੱਧ ਨਾਲ ਭਰ ਦਿਓ। ਗੁਰੂ ਜੀ ਨੇ ਭਰਿਆ ਤਾਂ ਪਾਣੀ ਨਾਲ, ਪਰ ਉਹ ਹੋ ਗਿਆ ਦੁੱਧ। ਭੰਗਰ ਉਹ ਲਾ ਕੇ ਜੋਗੀਆਂ ਪਾਸ ਤੇ ਸਾਰਿਆਂ ਆਪ ਵਿੱਚ ਵੰਡ ਕੇ ਪੀਣ ਲੱਗੇ ਤਾਂ ਲਿਖਿਆ ਹੈ ਕਿ ਸਾਰੇ ਰੱਜ ਗਏ, ਪਰ ਦੁੱਧ ਨਾ ਮੁੱਕਾ। ਇਸ ਤਰ੍ਹਾਂ ਹੋਰ ਕੋਈ ਪਰਤਾਵੇ ਤੇ ਕਰਾਮਾਤਾਂ ਦੀਆਂ ਪਰਖਾਂ ਹੋ ਹਟੀਆਂ, ਪਰ ਸਿੱਧ ਜਿੱਤ ਨਾ ਸਕੇ। ਜਦ ਗੁਰੂ ਜੀ ਦੇ ਸੱਚ ਤੇ ਸੱਤਿਆ ਦੇ ਤਾਕਤ ਤੇ ਭਾਰੂ ਨਾ ਪੈ ਸਕੇ, ਤਾਂ ਜਾਪਦਾ ਹੈ ਕਿ ਉਹਨਾਂ ਨੇ ਸੋਚਿਆ ਕਿ ਉਹ ਤਾਕਤਾਂ ਜੋ ਮਨ ਨੂੰ ਸੰਜਮ ਤੇ ਦ੍ਰਿੜ ਨਾ ਕਰਨ ਨਾਲ ਲੱਭਦੀਆਂ ਹਨ, ਜਿਨ੍ਹਾਂ ਨੂੰ ਯੋਗ ਦਰਸ਼ਨ ਵਿੱਚ ਵਿਭੂਤੀਆਂ ਲਿਖਿਆ ਹੈ, ਸਾਡੇ ਪਾਸ ਗੁਰੂ ਨਾਨਕ ਦੇਵ ਜੀ ਤੋਂ ਘੱਟ ਹਨ। ਪਰਮ ਪਿਓ ਨੇ ਇਸਨੇ ਸਾਥੋਂ ਵਡੇਰਾ ਕੋਈ ਜੋਗ ਸਾਧਿਆ ਹੈ। ਤਾਂ ਫਿਰ ਸੋਚਣ ਲੱਗੇ ਕਿ ਇਹ ਤਾਂ ਗੋਰਖ ਮਤਾ ਸਾਡਾ ਭਾਰਾ ਅੱਡਾ ਹੈ, ਇਹ ਇਹਨਾਂ ਦੀ ਤਾਕਤ ਨਾਲ ਸਾਥੋਂ ਤਾਂ ਖੁੱਸ ਜਾਵੇ। ਜਿਵੇਂ ਬਨਾਰਸ ਸੰਸਕ੍ਰਿਤੀ ਪੰਡਤਾਈ ਦਾ ਭਾਰਾ ਅੱਗੇ ਸੀ ਤੇ ਉਸ ਸਮੇਂ ਗੋਰਖ ਮਤਾ ਕੰਨ ਪਾਟਿਆਂ ਜੋਗੀਆਂ ਦੀ ਮਾਨੋ ਰਾਜਧਾਨੀ ਸੀ। ਇੱਥੇ ਇਹਨਾਂ ਦਾ ਅੱਡਾ ਸੀ ਤੇ ਕਿਸੇ ਖਾਸ ਸਮੇਂ ਸਾਰੇ ਜੁੜਦੇ ਸਨ ਤੇ ਮੇਲਾ ਵੀ ਲੱਗਦਾ ਸੀ, ਜਦੋਂ ਇਹਨਾਂ ਦੀ ਬਹੁਤ ਪੂਜਾ ਹੁੰਦੀ ਸੀ। ਇਹ ਮੌਕਾ ਹੁਣ ਉਹਨਾਂ ਕੋਲੋਂ, ਜਿਸ ਵੇਲੇ ਉਹ ਗੁਰੂ ਜੀ ਨੂੰ ਆਪਣਾ ਬਾਲਕਾ ਬਣਾ ਕੇ ਲੋਕਾਂ ਵਿੱਚ ਆਪਣੀ ਜਿੱਤ ਦੱਸਣਾ ਚਾਹੁੰਦੇ ਸਨ, ਪਰ ਗੱਲ ਹਾਰ ਹੋਈ ਕਰਕੇ ਹੁਣ ਉਹਨਾਂ ਨੂੰ ਲੋਕਾਂ ਦੀ ਨਜ਼ਰੋਂ ਹੌਲਾ ਕਰਨਾ ਚਾਹੁੰਦੇ ਸਨ। ਉਹਨਾਂ ਨੂੰ ਇਹ ਵੀ ਫਿਕਰ ਪੈ ਰਿਹਾ ਸੀ ਕਿ ਜੇ ਅਸੀਂ ਹਾਰਦੇ ਹੀ ਗਏ ਤਾਂ ਸਾਨੂੰ ਇੱਥੋਂ ਤੁਰਨਾ ਪਊ, ਕਿਉਂਕਿ ਜੇ ਗੁਰੂ ਜੀ ਨੇ ਇੱਥੇ ਟਿਕਾਣਾ ਪਾਈ ਰੱਖਿਆ ਤਾਂ ਜੋ ਸਾਡੇ ਮੰਨਣ ਵਾਲੇ ਹਨ, ਸੋ ਸਾਥੋਂ ਹਟ ਕੇ ਉੱਧਰ ਚਲੇ ਜਾਣਗੇ।
ਫਿਰ ਇੱਕ ਤਾਂ ਅੱਡਾ ਹੱਥੋਂ ਜਾਊ, ਇੱਕ ਬਦਨਾਮੀ ਹੋਊ। ਜਦ ਪਹਿਲੇ ਹੀ ਦਾਉ ਸਾਡੀ ਕੋਈ ਪੇਸ਼ ਨਾ ਗਈ ਤਾਂ ਕਿਸੇ ਹਿਕਮਤ ਨਾਲ ਗੁਰੂ ਜੀ ਨੂੰ ਇੱਥੋਂ ਤੋਰਿਆ ਜੋ ਸਾਡਾ ਟਿਕਾਣਾ ਬਣਿਆ ਰਹੇ। ਇਹ ਸੋਚ ਕੇ ਉਹਨਾਂ ਨੇ ਇੱਕ ਦਿਨ ਸਤਿਗੁਰੂ ਜੀ ਨੂੰ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ। ਗੁਰੂ ਜੀ ਨੇ ਆਖਿਆ ਕਿ ਸਗਲੀ ਧਰਤ ਮਾਲਕ ਦੀ ਹੈ ਤੇ ਸਾਨੂੰ ਕਿਸੇ ਟਿਕਾਣੇ ਨਾਲ ਪਕੜ ਨਹੀਂ ਹੈ, ਚਲੇ ਜਾਵਾਂਗੇ, ਪਰ ਤੁਸੀਂ ਜਿਵੇਂ ਸਾਨੂੰ ਤੋਰਦੇ ਹੋ ਉਵੇਂ ਸਾਡਾ ਜਾਣਾ ਕਠਨ ਹੈ। ਅਸੀਂ ਇੱਥੇ ਜਗ੍ਹਾ ਮੱਲਣ ਤੇ ਤੁਹਾਨੂੰ ਕੱਢਣ ਨਹੀਂ ਆਏ। ਅਸੀਂ ਦੇਖਦੇ ਫਿਰਦੇ ਹਾਂ ਕਿ ਜਗਤ ਵਿੱਚ ਸੱਚ ਦੀ ਅਮੱਸਿਆ ਦੀ ਰਾਤ ਪੈ ਰਹੀ ਹੈ। ਕੋਈ ਥਾਂ ਟਿਕਾਣਾ ਐਸਾ ਹੈ ਜਿੱਥੇ ਸੱਚ ਦਾ ਚਾਨਣ ਵੀ ਹੋਵੇ। ਇਸ ਲਈ ਕੋਈ ਥਾਂ ਤੱਕ ਕੇ ਅਸੀਂ ਇੱਥੇ ਆਏ ਸਾਂ ਕਿ ਦੇਖੀਏ ਤੁਹਾਨੂੰ ਆਪਣੀ ਮਹੱਤਤਾਈ ਤੇ ਆਪਣੀ ਪੂਜਾ ਦਾ ਫਿਕਰ ਹੈ ਕਿ ਸ੍ਰਿਸ਼ਟੀ ਸਾਡੇ ਮਗਰ ਲੱਗੀ ਹੈ ਤੇ ਪੂਜਾ ਹੁੰਦੀ ਰਹੇ ਤਾਂ ਸਾਡੀਆਂ ਸ਼ਕਤੀਆਂ ਦੇ ਭੈ ਹੇਠ ਲੋਕ ਦੱਬੇ ਰਹਿਣ, ਜਾਂ ਤੁਸੀਂ ਨਿਰਵਾਸ ਹੋ ਕੇ ਜਗਤ ਤਾਰ ਰਹੇ ਹੋ। ਜੋ ਅਸਾਂ ਨੇ ਤੁਸਾਂ ਵਿੱਚ ਡਿੱਠਾ ਹੈ, ਸੋ ਪਹਿਲੀ ਗੱਲ ਹੈ। ਇਹ ਹਾਲਤ ਅੰਧਕਾਰ ਦੀ ਹੈ। ਤੁਹਾਡਾ ਧਰਮ ਸੀ ਆਪ ਵਾਹਿਗੁਰੂ ਨਾਲ ਜੁੜਨਾ, ਮਨ ਦੀਆਂ ਵਾਸ਼ਨਾ ਨੂੰ ਵਸ ਕਰਨਾ, ਫਿਰ ਮਨ ਨੂੰ ਕੋਹ ਕੇ ਮੁਰਦਾ ਨਾ ਕਰ ਦੇਣਾ, ਸਗੋਂ ਮਨ ਨੂੰ ਸਾਧ ਕੇ ਇੱਕ ਸੁਤੰਤਰ ਉੱਡ ਕੇ ਪੰਛੀ ਵਾਂਗੂ ਆਨੰਦ ਦੇ ਪ੍ਰਕਾਸ਼ ਵਿੱਚ ਵਸਾ ਦੇਣਾ। ਇਸ ਨੂੰ ਕਿਸੇ ਮਾਇਕ ਤੇ ਵਿਕਾਰੀ ਕੈਦ ਵਿੱਚ ਨਾ ਰਹਿਣ ਦੇਣਾ। ਹੁਣ ਤੁਸਾਂ ਪੰਛੀ ਵਤ ਦੇ ਹਨੇਰੇ ਮੈਲੇ ਥਾਂ, ਨਾਲੀਆਂ, ਖੱਡਾਂ ਕੇ ਮੰਦਿਆਂ ਜਾਈ ਕਿਤੇ ਕਦਮ ਨਾ ਧਰਨਾ। ਹੁਣ ਸਾਡੇ ਆਖੇ ਲੱਗੋ, ਇਹ ਰਾਹ ਛੱਡੋ, ਨਾਮ ਜਪੋ, ਜਾਗੋ, ਖੇੜੇ ਦੇ ਘਰ ਆਓ, ਜਗਤ ਨੂੰ ਜਗਾਓ, ਨਾਮ ਦੇ ਲੜ ਲਾਓ ਤੇ ਆਤਮ ਖੇੜੇ ਦੀ ਝੋਲੀ ਪਾਓ। ਤੁਹਾਨੂੰ ਜੋ ਇਹ ਤੌਖਲਾ ਖਾ ਰਿਹਾ ਹੈ, ਸਾਡੀ ਪੂਜਾ ਨਾ ਮਰ ਜਾਏ। ਸੋ ਸੱਜਣੋ, ਸਾਨੂੰ ਪੂਜਾ ਦੀ ਲੋੜ ਨਹੀਂ ਹੈ, ਫਿਕਰ ਨਾ ਕਰੋ। ਅਸਾਂ ਚਲੇ ਜਾਣਾ ਹੈ, ਪਰ ਤੁਸਾਂ ਨਾਲ ਵਿਚਾਰਾਂ ਕਰਕੇ।